ਆਹ ਜਿਹੜੀ ਚਿੱਟੀ ਦਾੜੀ, ਜਿਹਨੂੰ ਮੈਂ ਆਖੂੰਗਾ ਜੀ ਵੱਲ ਜਾਊਂਗਾ, ਕੋਈ ਕੁਛ ਕਹੂ, ਕੋਈ ਕੁਛ ਕਹੂ।
ਫਿਰ ਰੋਟੀ ਕੌਣ ਪਕਾਉਂਦਾ ਜੀ?
ਆਪ ਹੀ ਪਕਾਉਣਾ ਮੈਂ ਜੀ। ਇੱਕ ਮੇਰਾ ਵੱਡਾ ਲੜਕਾ ਜਿਹੜਾ ਉਹ ਨਸ਼ਾ ਕਰਦਾ, ਜਿਹੜੀ ਵੀ ਚੀਜ਼ ਹੱਥ ਚੋਂ ਚੁੱਕ ਕੇ ਵੇਚ ਕੇ ਵੇਚਣ ਤੁਰ ਜਾਂਦਾ। ਤੇ ਜਿਹੜਾ ਦੂਜਾ ਵਾ ਉਹਦੇ ਸੱਟ ਲੱਗੀ, ਪਹਿਲਾਂ ਕੰਮ ਸਿੱਖਦਾ ਸੀਗਾ, ਦਿਮਾਗੀ ਤੌਰ ਤੇ ਆ।
ਬਾਪੂ ਜੀ ਟਾਂਗਾ ਚਲਾਉਂਦੇ ਹੁੰਦੇ ਸੀ। ਇਹਨਾਂ ਦੀ ਵਿਚਾਰਿਆਂ ਦੀ ਘੋੜੀ ਮਰ ਗਈ ਅਤੇ ਇਹ ਮਜ਼ਦੂਰੀ ਕਰਨ ਲੱਗ ਗਏ। ਇਹਨਾਂ ਦੇ ਵੱਡਾ ਬੇਟਾ ਜਿਹੜਾ ਉਹ ਨਸ਼ਿਆਂ 'ਚ ਪੈ ਗਿਆ। ਨਸ਼ੇ ਦੀ ਜਦੋਂ ਉਹਨੂੰ ਤੋਟ ਪੈਂਦੀ ਹੈ ਨਾ, ਉਦੋਂ ਘਰ ਦਾ ਸਮਾਨ ਚੱਕ ਚੱਕ ਕੇ ਵੇਚਦਾ। ਛੋਟਾ ਬੇਟਾ ਜਿਹੜਾ ਉਹ ਵੀ ਦਿਮਾਗੀ ਤੌਰ 'ਤੇ ਠੀਕ ਨਹੀਂ। ਇਹਨਾਂ ਦੀ ਪਤਨੀ ਕੁਛ ਚਿਰ ਪਹਿਲਾਂ ਇਹਨਾਂ ਨੂੰ ਸਦੀਵੀ ਵਿਛੋੜਾ ਦੇ ਗਈ ਸੀ। ਤਰਸ ਖਾ ਕੇ ਕਿਸੇ ਨੇ ਸਿਲੰਡਰ ਲੈ ਤਾ, ਕਿਸੇ ਨੇ ਕੁਛ ਲੈ ਤਾ। ਇਹਨਾਂ ਤੋਂ ਕੋਲ ਤਾਂ ਸਿਲੰਡਰ ਵੀ ਭਰਾਉਣ ਦੇ ਪੈਸੇ ਨਹੀਂ ਹੈਗੇ। ਬਾਪੂ ਜੀ ਜਿਹੜੀ ਰੋਟੀ ਹੈ ਨਾ, ਉਹ ਵੀ ਆਪ ਪਕਾ ਕੇ ਆਪਦਾ ਪੇਟ ਭਰਦੇ ਆ ਅਤੇ ਨਾਲੇ ਆਪਦੇ ਛੋਟੇ ਬੇਟੇ ਨੂੰ ਖਵਾਉਂਦੇ ਆ। ਜੇ ਕੋਈ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਤੋਂ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।